ਇੱਕ ਨਾ ਵੀਡੀਓ ਬੜੀ ਘੁੰਮ ਰਹੀ ਹੈ, ਬੜੀ ਵਾਇਰਲ ਹੋਈ ਹੈ ਰਾਜੇ ਵੜਿੰਗ ਦੀ, ਜਿਹਦੇ ਵਿੱਚ ਉਹ ਹਿਸਾਬ ਕਿਤਾਬ ਜਿਹਾ ਕਰਦਾ ਤਾਂ ਕਿੰਨੀ ਦੇਰ ਅੜ ਜਾਂਦਾ, ਬੜੇ ਲੋਕਾਂ ਨੇ ਮਜ਼ਾਕ ਉਡਾਇਆ। ਸੋ ਰਾਜੇ ਵੜਿੰਗ ਨੂੰ ਮੈਂ ਇੱਕ ਸਲਾਹ ਦੇਣ ਲੱਗੀ ਹਾਂ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ। ਪਹਿਲੀ ਗੱਲ, ਰਾਜਾ ਵੜਿੰਗ ਕੋਸ਼ਿਸ਼ ਕਰ ਰਿਹਾ ਵੀ ਜਿੱਦਾਂ ਭਗਵੰਤ ਮਾਨ ਇੱਕ ਬੜਾ ਵੱਡਾ ਤਕੜਾ ਬੁਲਾਰਾ ਹੈ, ਉਹਦਾ ਨਹੀਂ ਸੰਘਾ ਬਹਿੰਦਾ, ਵੀ ਮੈਂ ਵੀ ਬਸ ਹੁਣ ਆਏਂ ਬੋਲ ਬੋਲ ਕੇ ਐਵੇਂ ਇੱਧਰ ਦੀਆਂ ਸਟੋਰੀਆਂ ਫੜ ਲਈਆਂ, ਕਦੀ ਰਾਹੁਲ ਗਾਂਧੀ ਦੀਆਂ ਫੜ ਲਈਆਂ, ਕਦੀ ਅੰਬਾਨੀ ਦਾ ਮੁੰਡਾ ਲੱਡੂ ਜਿਹਾ ਲੱਗਦਾ, ਇਹ ਫਲਾਨਾ ਢੀਂਗੜਾ। ਉਹ ਲੱਗਿਆ ਪਿਆ, ਲੱਗਿਆ ਪਿਆ, ਮੈਟਰ ਹੈ ਨਹੀਂ ਇਹਦੇ ਕੋਲ ਚੱਜ ਦਾ। ਉਹਦੀ ਆਵਾਜ਼, ਰਾਜੇ ਵੜਿੰਗ ਦੀ ਆਵਾਜ਼, ਕੰਨਾਂ ਨੂੰ, ਕੰਨ ਫਟ ਰਹੇ ਉਹਦੀ ਆਵਾਜ਼ ਸੁਣ ਕੇ, ਇੰਨਾ ਉਹਦਾ ਗਲੇ ਦਾ ਬੁਰਾ ਹਾਲ ਹੈ। ਬੰਦਾ ਜ਼ੋਰ ਲਾ ਲਾ ਬੋਲ ਰਿਹਾ, ਦੇਖੀਂ ਕਿਤੇ ਹਾਰਟ ਅਟੈਕ ਨਾ ਕਰਾ ਲਈਂ। ਰਾਜਾ ਵੜਿੰਗ, ਹਾਰਮੋਨੀਅਮ ਖਰੀਦ ਪਹਿਲੇ ਇੱਕ, ਉਹ ਤੇ ਸਾ ਦੀ ਰਿਆਜ਼ ਲਾਣੀ ਸ਼ੁਰੂ ਕਰ, ਡਾਊਨ ਸਕੇਲ ਤੋਂ, ਸਾ ਜਾਂ ਓਮ, ਇਹਦੇ ਨਾਲ ਤੇਰੇ ਵੋਕਲ ਕੋਰਡ ਬਹੁਤ ਖੁੱਲਣਗੇ, ਠੀਕ ਹੈ? ਜਾਂ ਫਿਰ ਕੱਪੜੇ ਨਾਲ ਆਪਦੀ ਜੀਭ ਫੜ ਲਾ, ਆ ਏਦਾਂ ਕਰ, ਸ਼ਾਇਦ ਤੇਰਾ ਗਲੇ ਦਾ ਬੇਸ ਬਣ ਜਾਏ, ਉਹ ਬਹਿਣੋਂ ਹਟ ਜਾਊਗਾ, ਜਿਹੜਾ ਵਾਰ-ਵਾਰ ਤੇਰਾ ਗਲਾ ਬਹਿ ਜਾਂਦਾ ਹੈ, ਖਰਾਬ ਹੋ ਜਾਂਦਾ ਹੈ। ਸੋ ਤੈਨੂੰ ਇਸ ਟਾਈਮ ਕਿਸੇ ਪਾਰਟੀ ਦੀ ਲੋੜ ਨਹੀਂ ਰਾਜੇ ਵੜਿੰਗ, ਤੈਨੂੰ ਕੋਈ ਭਗਵੰਤ ਮਾਨ ਦੀ ਲੋੜ ਨਹੀਂ। ਮਤਲਬ ਤੂੰ ਪੂਰਾ ਧਿਆਨ ਦੇ ਬਾਜੇ ਦੇ ਉੱਤੇ, ਰਿਆਜ਼ ਸ਼ੁਰੂ ਕਰ, ਐਨ ਗਲੇ ਨੂੰ ਕਾਇਮ ਕਰ, ਸਾਲ ਬਾਅਦ ਮੁੜ ਕੇ ਆ, ਕਿਉਂਕਿ ਤੂੰ ਇੰਨਾ ਜਲੂਸ ਕਢਾ ਲਿਆ ਆਪਣਾ, ਨਾ ਤੇਰਾ ਕੋਈ ਗੱਲ 'ਚ ਦਮ ਆ। ਉਹ ਜਿਹੜੇ ਚਾਰ ਮੂਹਰੇ ਲੋਕ ਬੈਠੇ ਤਾੜੀਆਂ ਮਾਰ ਰਹੇ, ਉਹ ਤਾਂ ਮਾਰ ਰਹੇ ਆ, ਉਹ ਤੈਨੂੰ ਧੰਨਵਾਦ ਕਰ ਰਹੇ ਆ ਕਿ ਤੂੰ ਇੰਨਾ ਹਸਾਇਆ, ਵੀ ਇੰਨਾ ਤਾਂ ਭਗਵੰਤ ਮਾਨ ਨਹੀਂ ਹਸਾਉਂਦਾ। ਸੋ ਕਪਿਲ ਸ਼ਰਮਾ ਤੋਂ ਵੀ ਮੇਰੀ ਰਿਕੁਐਸਟ ਹੈ, ਜਿਹੜਾ ਕਪਿਲ ਸ਼ਰਮਾ ਦਾ ਸ਼ੋਅ ਚੱਲਦਾ ਹੈ, ਸੋ ਕਪਿਲ ਜੀ, ਰਾਜੇ ਵੜਿੰਗ ਨੂੰ ਆਪਣੇ ਸ਼ੋਅ 'ਚ ਬੁਲਾਇਆ ਜਾਵੇ, ਕਿਉਂਕਿ ਮੇਰੇ ਹਿਸਾਬ ਨਾਲ ਵੀ ਇਹ ਕਮੇਡੀ ਦਾ ਬਾਦਸ਼ਾਹ ਬਣੇਗਾ ਇਨ ਫਿਊਚਰ 'ਚ। ਸੋ ਕਪਿਲ ਸ਼ਰਮੇ ਦੀ TRP show ਦੀ ਬਹੁਤ ਉੱਚੀ ਹੋ ਜਾਣੀ ਜੋ ਰਾਜੇ ਵੜਿੰਗ ਨੂੰ ਬੁਲਾ ਲੇ, ਕਿਉਂਕਿ ਇਸ ਟਾਈਮ ਰਾਜਾ ਵੜਿੰਗ ਪ੍ਰੋਪਰਲੀ ਇਹ ਜਿਹੜਾ ਸਰਕਸ ਜੋਕਰ ਹੁੰਦਾ, ਉਹ ਵਾਲਾ ਰੋਲ ਪੂਰਾ ਕਰ ਰਿਹਾ। ਸੋ ਉਹਦੀਆਂ ਵੀਡੀਓ ਦੇਖ ਕੇ ਇੰਨਾ ਐਂਟਰਟੇਨਮੈਂਟ ਹੋ ਰਿਹਾ, ਇੰਨਾ ਆਪਣੇ ਆਪ ਨੂੰ ਅਸੀਂ ਹਸਾ ਰਹੇ ਹਾਂ। ਮਤਲਬ ਮੈਨੂੰ ਲੱਗਦਾ ਕਪਿਲ ਸ਼ਰਮਾ ਦਾ ਸ਼ੋਅ ਵੀ ਇਸ ਟਾਈਮ ਫੇਲ ਆ, ਉਹ ਸ਼ੋਅ ਦੇਖਣ ਨੂੰ ਜੀ ਨਹੀਂ ਕਰਦਾ, ਪਰ ਰਾਜੇ ਵੜਿੰਗ ਦੀ ਵੀਡੀਓ ਦੇਖਣ ਨੂੰ ਜੀ ਜ਼ਰੂਰ ਕਰਦਾ, ਕਿਉਂਕਿ ਥੋੜ੍ਹੀ ਦੇਰ ਹੱਸ ਲੈਂਦਾ ਬੰਦਾ, ਦੋ ਘੜੀਆਂ ਵੀ ਸ਼ਦਾਈ ਹੋ ਗਿਆ, ਇਹਦਾ BP high ਹੋ ਗਿਆ, ਉਹ ਇਹਦਾ ਕੋਈ ਇਲਾਜ ਕਰੋ, ਇਹਨੂੰ ਕੋਈ ਫ੍ਰੀ ਦੇ ਵਿੱਚ ਹਾਰਮੋਨੀਅਮ ਗਿਫਟ ਕਰੋ, ਇਹਦੀ ਸਾ ਦੀ ਰਿਆਜ਼ ਤਾਨਪੁਰੇ ਤੇ ਸ਼ੁਰੂ ਕਰਾਓ ਤਾਂ ਕਿ ਇਹਦਾ ਗਲੇ ਦਾ ਕੋਈ ਬੇਸ ਬਣੇ।